ਅਸੀਂ ਫਿਰ ਆਪਦੇ ਦੂਜੇ ਆਗੂਆਂ ਨੂੰ ਕਿਹਾ ਵੀ ਮੀਟਿੰਗ ਤੋਂ ਬਾਅਦ ਦਸ ਕੁ ਵਜੇ ਟਾਈਮ ਲੱਗਾ ਹੋਊਗਾ, ਦੂਰ ਦੁਰਾਡੇ ਆਉਣਾ ਵੀ ਔਖਾ ਸੀਗਾ ਵੀ ਮੋਰਚੇ ਵਿੱਚ ਜਾਣਾ ਚਾਹੀਦਾ। ਜਿੰਨੇ ਕੁ ਵੀ ਲੀਡਰ ਸੀ ਆ ਸਕਦੇ ਸੀ, ਆਏ ਹੈਗੇ ਆ। ਔਰ ਜਦੋਂ ਸ਼ਾਮ ਨੂੰ ਮੀਟਿੰਗ ਹੋਈ ਆ, ਉਦੋਂ ਦੋ ਮੰਤਰੀ ਸੀਗੇ, ਖੁੱਡੀਆਂ ਸਾਹਿਬ ਤੇ ਲਾਲ ਚੰਦ ਜੀ ਕਟਾਰੂਚੱਕ। ਅਸੀਂ ਜਦੋਂ ਕਿਹਾ ਵੀ ਐਡੇ ਵੱਡੇ ਪੱਧਰ ਤੇ ਫੋਰਸ ਕਿਉਂ ਉੱਥੇ ਲਾਈ ਗਈ, ਕੀ ਮੋਰਚਾ ਚੁਕਾਉਣਾ ਚਾਹੁੰਦੇ ਹੋ, ਕੀ ਮਨਸ਼ਾ ਵਾ ਦੱਸ ਦਿਓ। ਕਹਿੰਦਾ ਨਹੀਂ ਜੀ, ਜਨੇ 'ਚ ਕੋ ਆਟੇ 'ਚ ਲੂਣ ਵਾਲੀ ਗੱਲ ਵੀ ਨਹੀਂ ਹੈਗੀ ਵੀ ਮੋਰਚਾ ਚੁਕਾਉਣ ਦਾ ਕੋਈ ਇਰਾਦਾ ਨਹੀਂ, ਤੁਹਾਡਾ ਸਾਡੇ ਨਾਲ ਕੋਈ ਰੌਲਾ ਨਹੀਂਗਾ। ਅਸੀਂ ਦੋਹਰੇ ਦੋਹਰੇ ਤੇਰੇ ਤੇਰੇ ਸਵਾਲ, ਏਡੀਜੀਪੀ ਇੰਟੈਲੀਜੈਂਸ ਵੀ ਚਲਾ ਗਿਆ, ਠੀਕ ਹੈ, ਵੀ ਜੋ ਸਾਨੂੰ ਨਜ਼ਰ ਆ ਰਿਹਾ ਇਹ ਠੀਕ ਨਹੀਂ ਹੈਗਾ। ਤੇ ਚਲੋ ਉਦੋਂ ਬਾਅਦ ਜਦੋਂ ਗੱਲਬਾਤ ਅਗਲੀ ਮੀਟਿੰਗ ਮਿਲੀ ਆ, ਫੋਰਸਸ ਵੀ ਇੱਥੋਂ ਪਿੱਛੇ ਹਟ ਗਈਆਂ, ਥੋੜ੍ਹੀਆਂ ਪਿਛਾਂਹ ਹਟ ਗਈਆਂ, ਘੇਰਾ ਘੇਰਾ ਸਟੇਜ ਮੁੱਕ ਗਈ ਇੱਥੇ, ਜੋ ਖਬਰਾਂ ਮਿਲੀਆਂ, ਫਿਰ ਦੁਬਾਰਾ ਸਟੇਜ ਲਾਈ ਬੰਦਿਆਂ ਨੇ, ਤਾਂ ਫੋਰਸ ਅੱਗੇ ਵਧੀ ਆ। ਯਾਨੀ ਇਹ ਵੀ ਇੱਕ ਤਰੀਕਾ ਸੀਗਾ ਵੀ ਮੀਟਿੰਗ ਤੋਂ ਬਾਅਦ ਥੋੜ੍ਹਾ ਜਿਹਾ ਰੈਲਾ ਕਰਕੇ ਪਿਛਾਂਹ ਹਟ ਜਾਣਾ ਵੀ ਕਿਸਾਨ ਅਵੇਸਲੇ ਹੋ ਜਾਣ। ਆ ਜਦੋਂ ਕਿਸਾਨਾਂ ਨੂੰ ਲੱਗਿਆ ਵੀ ਅਗਲੀ ਮੀਟਿੰਗ ਮਿਲ ਗਈ ਆ, ਸਰਕਾਰ ਵੀ ਕਹਿੰਦੀ ਵੀ ਤੁਹਾਡੇ ਨਾਲ ਟਕਰਾਅ ਨਹੀਂ, ਔਰ ਉਦੋਂ ਬਾਅਦ ਸੀ ਵੀ ਪਹਿਲੋਂ ਆਗੂ ਫੜੀਏ। ਤਾਂ ਲਗਭਗ ਜਿਹੜੇ ਇਹ ਖਬਰਾਂ 'ਚ ਆ ਰਿਹਾ ਵੀ ਪੰਜਾਬ ਦੀ ਧਰਤੀ ਤੋਂ, ਮੈਨੂੰ ਬਾਕੀ ਲੀਡਰਾਂ ਦਾ ਨਹੀਂ ਪਤਾ, ਮੈਨੂੰ ਚੰਡੀਗੜ੍ਹ ਤੋਂ ਹੀ ਗ੍ਰਿਫਤਾਰ ਕੀਤਾ ਗਿਆ। ਔਰ ਉੱਥੇ ਚੰਡੀਗੜ੍ਹ ਨਹੀਂ, ਪੰਜਾਬ ਪੁਲਿਸ ਦੀ ਸਿਕਿਉਰਿਟੀ, ਐਸਐਸਪੀ ਪੰਜਾਬ ਪੁਲਿਸ ਦੇ ਅੰਦਰ ਸਿਕਿਉਰਿਟੀ ਤੇ ਸੀ, ਪੰਜਾਬ ਪੁਲਿਸ ਦੀ ਸਾਰੀ ਅਫਸਰਸ਼ਾਹੀ ਉੱਥੇ ਸੀ। ਜਿਹੜੇ ਕਹਿੰਦੇ ਨਾ ਵੀ ਚੰਡੀਗੜ੍ਹ ਕੇਂਦਰ ਸ਼ਾਸਿਤ ਆ, ਜਦੋਂ ਰਲ ਕੇ ਗੇਮ ਖੇਡਣੀ ਹੋਵੇ ਕੇਂਦਰ ਸ਼ਾਸਿਤ ਵੀ ਇਹਨਾਂ ਨਾਲ ਰਲ ਜਾਂਦਾ। ਉਹ ਸਾਰੀ ਪੰਜਾਬ ਦੀ ਫੋਰਸ ਸੀਗੀ। ਬਾਕੀ ਬਹਾਦਰਗੜ੍ਹ ਕਿਲੇ ਲੈ ਕੇ ਗਏ ਆ, ਰਾਤ ਦੇ ਬਾਰਾਂ ਵਜੇ ਸਾਨੂੰ ਜੇਲ੍ਹ 'ਚ ਪਟਿਆਲੇ ਸ਼ਿਫਟ ਕੀਤਾ, ਸਾਰੀ ਲੀਡਰਸ਼ਿਪ ਸੀਗੀ। ਉਪਰੰਤ ਮੇਰੇ ਖਿਆਲ ਛੱਬੀ ਤਰੀਕ ਨੂੰ ਮੈਨੂੰ ਸੱਦ ਕੇ ਜੇਲਰ ਨੇ ਦੱਸਿਆ ਹੈਗਾ ਵੀ ਉੱਪਰੋਂ ਹੁਕਮ ਆ ਗਿਆ ਵੀ ਤੁਹਾਨੂੰ ਅਸੀਂ ਸ਼੍ਰੀ ਮੁਕਤਸਰ ਸਾਹਿਬ ਭੇਜਣਾ, ਰਾਏ ਸਾਹਿਬ ਨੂੰ ਅਸੀਂ ਜਿਹੜਾ ਵਾ ਫਰੀਦਕੋਟ ਭੇਜ ਰਹੇ ਆ, ਔਰ ਬੀਬੀ ਸੁਖਵਿੰਦਰ ਕੌਰ ਨੂੰ ਲੁਧਿਆਣਾ। ਉਦੋਂ ਚਾਰ ਸੌ ਕਿਸਾਨ ਰਿਹਾਅ ਹੋ ਚੁੱਕਾ ਸੀ। ਅਸੀਂ ਕਿਹਾ ਕੋਈ ਗੱਲ ਨਹੀਂ, ਉਹ ਸਾਨੂੰ ਜਿੱਥੇ ਮਰਜ਼ੀ ਰੱਖ ਲੈਣ, ਅਸੀਂ ਜੇਲ੍ਹ ਹੀ ਕੱਟਣੀ ਹੈਗੀ ਆ। ਔਰ ਬਾਕੀ ਆਗੂ ਉੱਥੇ ਸੀ। ਜੋ ਅਸੀਂ ਪਟਿਆਲਾ ਜੇਲ੍ਹ 'ਚ ਦੇਖਿਆ, ਦੇਖੋ ਅੰਦਰ ਪ੍ਰਸ਼ਾਸਨ ਨਾਲ ਰਲ ਕੇ ਮੋਬਾਈਲ ਚੱਲਦੇ ਆ। ਜਿਹੜਾ ਕਹਿੰਦੇ ਨਾ ਯੁੱਧ ਨਸ਼ਿਆਂ ਵਿਰੁੱਧ, ਅੰਦਰ ਸਮੈਕ ਖੁੱਲ੍ਹੀ ਚੱਲਦੀ ਆ। ਭਗਵੰਤ ਮਾਨ ਜੀ ਆਉਣ ਤੇ ਦੌਰਾ ਕਰਨ ਸਾਡੇ ਨਾਲ ਜੇਲ੍ਹਾਂ ਦਾ ਵਿੱਚ, ਠੀਕ ਹੈ ਜੀ, ਉਹ ਕਿਹਦੀ ਆ? ਔਰ ਜਿਹੜੇ ਫੜੇ ਜਾ ਰਹੇ ਮੁੰਡੇ, ਕੋਈ ਵੱਡਾ ਤਸਕਰ ਨਹੀਂ ਹੈਗਾ, ਕਿਸੇ ਨੂੰ ਪੰਜ ਗ੍ਰਾਮ ਵਾਲਾ, ਤਿੰਨ ਗ੍ਰਾਮ ਵਾਲਾ, ਦਸ ਗ੍ਰਾਮ ਵਾਲਾ, ਜਿਹੜੇ ਨਸ਼ੇ ਤੋਂ ਪੀੜਤ ਨੇ ਮੁੰਡੇ, ਛੋਟੇ ਛੋਟੀਆਂ ਉਮਰਾਂ ਨੇ, ਉਹਨਾਂ ਵਿੱਚੋਂ ਕੋਈ ਵੀ ਜ਼ਿਆਦਾਤਰ ਤਾਂ ਮੈਨੂੰ ਤਸਕਰ ਨਜ਼ਰ ਨਹੀਂ ਆਏ, ਨੌਜਵਾਨ ਸੀ। ਤੋ ਜੇ ਕਹਿੰਦੇ ਸੀ ਵੀ ਨਸ਼ਿਆਂ ਦੇ ਸੌਦਾਗਰ ਫੜਨੇ ਆ, ਤਸਕਰ ਫੜਨੇ ਆ, ਨਸ਼ਿਆਂ ਦਾ ਸੌਦਾਗਰ ਤਾਂ ਅਜੇ ਤੱਕ ਕੋਈ ਨਹੀਂ ਫੜਿਆ ਹੈਗਾ। ਤੋ ਇਸ ਕਰਕੇ ਨਸ਼ਿਆਂ ਵਿਰੁੱਧ ਜੰਗ ਨਹੀਂ ਸੀ, ਉਹ ਕਿਸਾਨਾਂ ਮਜ਼ਦੂਰਾਂ ਦੇ ਲਹਿਰ ਦੇ ਵਿਰੁੱਧ ਵੀ ਇੱਕ ਢੰਗ ਉਹਦਾ ਇਹ ਵੀ ਲੋਕ ਨਸ਼ਿਆਂ ਤੋਂ ਪੀੜਤ ਨੇ ਤੇ ਇਹ ਮਾਹੌਲ ਚਲਾ ਦਿਓ ਵੀ ਨਸ਼ਿਆਂ ਖਿਲਾਫ ਮੁਹਿੰਮ ਵਿੱਢੀ ਆ। ਅੰਦਰ ਖਾਤੇ ਅੰਦੋਲਨ ਨੂੰ ਖਤਮ ਕਰਨ ਦੀ ਮੁਹਿੰਮ ਵਿੱਢੀ ਸੀ। ਪਹਿਲੋਂ ਪੰਜ ਤਰੀਕ ਨੂੰ, ਚੰਡੀਗੜ੍ਹ ਜਾਣ ਤੋਂ ਕਿਸਾਨਾਂ ਮਜ਼ਦੂਰਾਂ ਨੂੰ ਰੋਕਿਆ ਗਿਆ, ਜ਼ਬਰਦਸਤੀ ਕੁੱਟਿਆ ਗਿਆ, ਠੀਕ ਹੈ, ਬਹੁਤ ਸਾਰੇ ਮੁਲਾਜ਼ਮ ਕੁੱਟੇ ਗਏ ਔਰ ਉੱਨੀ ਨੂੰ ਮੋਰਚੇ ਤੋਂ ਖੇੜੇ ਗਏ। ਯਾਰ ਇਹ ਕਹਿ ਲਓ ਇੱਕ ਮਹੀਨਾ, ਮਾਰਚ ਦਾ ਮਹੀਨਾ ਪੂਰਾ ਭਗਵੰਤ ਮਾਨ ਸਰਕਾਰ ਨੇ ਰਲ ਕੇ ਮੋਦੀ ਤੇ ਅਮਿਤ ਸ਼ਾਹ ਜੀ ਨਾਲ ਜਿਹੜਾ ਵਾ ਉਹ ਇਹ ਪੂਰਾ ਜਿਹੜਾ ਵਾ ਜ਼ਬਰ ਦਾ ਚੱਕਰ ਚਲਾਇਆ ਸੀਗਾ। ਔਰ ਸਾਨੂੰ ਜੋ ਲੱਗਦਾ ਵੀ ਇਹ ਕਿਉਂ ਕੀਤਾ ਭਗਵੰਤ ਮਾਨ ਸਰਕਾਰ ਨੇ, ਜਿਹੜੇ ਪਹਿਲੋਂ ਬਿਆਨ ਦਿੰਦੇ ਸੀ ਵੀ ਸਾਡਾ ਕੋਈ ਰੌਲਾ ਨਹੀਂ ਹੈਗਾ ਵੀ ਤੁਹਾਡੇ ਨਾਲ, ਵੀ ਇਹ ਸੜਕਾਂ, ਇਹ ਭਗਵੰਤ ਮਾਨ ਜੀ ਦਾ ਬਿਆਨ ਹੈ, ਤੁਸੀਂ ਸਾਰੀ ਵਿਧਾਨ ਸਭਾ ਦੀ ਕਾਰਵਾਈ ਦੇਖ ਲਓ ਉਹਨਾਂ ਦੀ, ਸਾਰੇ ਮੰਤਰੀ ਕਹਿੰਦੇ ਰਹੇ, ਕੇਜਰੀਵਾਲ ਕਹਿੰਦਾ ਰਿਹਾ ਵੀ ਕਿਸਾਨਾਂ ਦਾ ਕੋਈ ਕਸੂਰ ਨਹੀਂ, ਕਿਸਾਨਾਂ ਨੇ ਕੋਈ ਰਾਹ ਨਹੀਂ ਰੋਕੇ ਹੈਗੇ। ਇਹਨਾਂ ਦੇ ਪਹਿਲੇ ਬਿਆਨ ਕੱਢ ਲਓ, ਇਹ ਕਹਿੰਦੇ ਕੇਂਦਰ ਨੇ ਕੰਧਾਂ ਕੱਢ ਕੇ ਰੋਕੇ ਹੈਗੇ ਆ, ਤਾਂ ਕੇਂਦਰ ਨਾਲ ਲੜਾਈ ਹੈ ਸਰਕਾਰ ਦੀ, ਸਾਡਾ ਕਹਿੰਦਾ ਲੈਣਾ ਦੇਣਾ ਨਹੀਂ। ਹੁਣ ਉਹੀ ਅਰੋੜਾ ਸਾਹਿਬ, ਠੀਕ ਹੈ, ਅਮਨ ਅਰੋੜਾ ਜੀ ਤੇ ਭਗਵੰਤ ਮਾਨ ਕਹਿੰਦਾ ਨਹੀਂ ਜੀ ਲੋਕ ਰਾਹ ਬੰਦ ਕਰਕੇ ਤੰਗ ਸੀਗੇ। ਹਾਂ, ਕਿਸਾਨਾਂ ਨੇ ਜੇ ਰਾਹ ਬੰਦ ਕੀਤੇ ਸੀ ਫਿਰ ਸਾਨੂੰ ਠੀਕ ਆ, ਸਾਡੇ ਵੱਲੋਂ ਤਾਂ ਸਾਰੇ ਜਾਣਦੇ ਵੀ ਸਾਡੇ ਵੱਲੋਂ ਤਾਂ ਰਾਹ ਬੰਦ ਨਹੀਂ ਸੀ, ਅਸੀਂ ਉਦੋਂ ਦੇ ਕਹਿ ਰਹੇ ਸੀ ਵੀ ਰਾਹ ਖੁੱਲ੍ਹਣਾ ਚਾਹੀਦਾ, ਆਮ ਲੋਕਾਂ ਨੂੰ ਤਕਲੀਫ ਆਉਂਦੀ ਹੈ, ਕੋਈ ਰੌਲ ਨਹੀਂ, ਕੋਈ ਰੌਲਾ ਨਹੀਂ। ਇਹਦੇ 'ਚ ਕਹਿ ਲਓ ਵੀ ਜਿਹੜੇ ਟਰਾਂਸਪੋਰਟਰ ਉਹਨਾਂ ਨੂੰ ਸਮੱਸਿਆ ਆਈ ਆ, ਉਹਨਾਂ ਨੂੰ ਵਪਾਰੀਆਂ ਨੂੰ ਵੀ ਰਾਹ ਬੰਦ ਹੋਣ ਨਾਲ ਸਮੱਸਿਆ ਹੀ ਆਉਂਦੀਆਂ ਹੁੰਦੀਆਂ, ਇਹ 'ਚ ਕੋਈ ਰੌਲਾ ਨਹੀਂ। ਪਰ ਰਾਹ ਬੰਦ ਕਿਹਨਾਂ ਨੇ ਕੀਤੇ? ਅੱਜ ਸਾਰੇ ਪ੍ਰੈਸ ਨੂੰ ਅਸੀਂ ਦੇਖਿਆ ਬੈਰੀਕੇਡ ਕਿੱਡੇ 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 ਸੀਗੇ, ਉਹ ਕਿੱਡੇ ਵੱਡੇ ਕੰਟੇਨਰ ਲੱਗੇ ਸੀ। ਇਹ ਕੰਟੇਨਰ ਤੇ ਬੈਰੀਕੇਡ ਮੋਦੀ ਸਰਕਾਰ ਦੇ, ਨਾ ਕਿ ਸਾਡੇ ਸੀਗੇ। ਤੋ ਕਹਿ ਲਓ ਵੀ ਆਪਣੀ ਜਿਹੜਾ ਕੇਜਰੀਵਾਲ ਜੀ ਆ ਉਹਦੀ ਬਲੀ ਬਚਾਈ ਆ, ਆਪਣੇ ਜਿਹੜੇ ਦਿੱਲੀ ਦੇ ਮੰਤਰੀ ਯਾਰ ਭਗਵੰਤ ਮਾਨ ਨੇ ਆਪ ਦਾ ਕਰਪਸ਼ਨ ਲਈ ਈਡੀ ਤੇ ਸੀਬੀਆਈ ਤੋਂ ਬਚਣ ਲਈ ਜਿਹੜੇ ਕਿਸਾਨਾਂ ਦੇ ਅੰਦੋਲਨ ਦੀ ਬਲੀ ਦਿੱਤੀ ਆ, ਜੋ ਸਾਡਾ ਮੰਨਣਾ ਵਾ। ਔਰ ਹੁਣ ਸਮਝੋ ਵੀ ਪੰਜਾਬ ਦੇ ਅੰਦਰ ਵੀ ਭਾਜਪਾ ਆਮ ਆਦਮੀ ਪਾਰਟੀ ਗੱਠਜੋੜ ਚੱਲ ਰਿਹਾ ਵਾ। ਹੁਣ ਪੰਜਾਬ ਦੀ ਪ੍ਰੈਸ ਹੋਵੇ ਕੋਈ ਹੋਵੇ, ਅਸੀਂ ਸਾਫ਼ ਕਹਿਣਾ ਚਾਹੁੰਦੇ ਹਾਂ ਕਿ ਮਤ ਸੋਚੋ ਵੀ ਪੰਜਾਬ ਦੇ ਅੰਦਰ ਇਹ ਕਿਤੇ ਐਨਡੀਏ ਦਾ ਗੱਠਜੋੜ ਨੇ। ਮੇਰਾ ਮੇਰਾ ਵਿਅਕਤੀਗਤ ਹੀ ਮਤ ਹੈ ਇੱਥੇ, ਔਰ ਮੈਂ ਕਹਿੰਦਾ ਐਨਡੀਏ ਨੂੰ ਵੀ ਸੋਚਣਾ ਚਾਹੀਦਾ, ਪੁੱਛ ਲੈਣ ਕੇਜਰੀਵਾਲ ਨੂੰ ਵੀ ਇਹ, ਸੌਰੀ ਇੰਡੀਆ ਗੱਠਜੋੜ ਵਾਲਿਆਂ ਨੂੰ ਕਹਿਣਾ ਚਾਹੁੰਦਾ ਕਿ ਪੁੱਛ ਲੈਣ ਭਗਵੰਤ ਮਾਨ ਨੂੰ ਜਾਂ ਕੇਜਰੀਵਾਲ ਨੂੰ, ਉਹ ਮੋਦੀ ਦੇ ਗੱਠਜੋੜ ਦੇ ਵਿੱਚ ਹੈਗੇ ਆ ਤੇ ਇੰਡੀਆ ਗੱਠਜੋੜ ਦੇ ਵਿੱਚ ਹੈਗੇ ਆ। ਸਾਨੂੰ ਨਹੀਂ ਲੱਗਦਾ, ਸਾਨੂੰ ਲੱਗਦਾ ਵੀ ਇਹ ਦੋ ਹਜ਼ਾਰ ਸਤਾਈ ਦੇ ਵਿੱਚ ਆਪਣਾ ਭਾਜਪਾ ਨਾਲ ਰਲ ਕੇ ਇਲੈਕਸ਼ਨ ਲੜਨਗੇ, ਤੇ ਕੋਈ ਦੋ ਰਾਏ ਨਹੀਂ ਹੈ, ਤਾਂ ਹੀ ਐਡਾ ਵੱਡਾ ਪ੍ਰਹਾਰ ਕੀਤਾ ਗਿਆ। ਅੰਦੋਲਨ ਕੱਲ੍ਹ ਵੀ ਚੱਲਦਾ ਸੀ, ਅੰਦੋਲਨ ਦਾ ਇੱਕ ਰੂਪ ਸੀਗਾ ਨਾ। ਅਸੀਂ ਸ਼ੰਭੂ ਤੇ ਖਨੌਰੀ ਬੈਠਣ ਲਈ ਆਏ ਸੀਗੇ, ਅਸੀਂ ਦਿੱਲੀ ਜਾਣ ਵਾਸਤੇ ਆਏ ਸੀਗੇ। ਰਸਤੇ ਰੋਕ ਕੇ ਮਜਬੂਰਨ ਸਾਨੂੰ ਇੱਥੇ ਬਾਲਿਆ ਗਿਆ, ਅਸੀਂ ਬੈਠੇ ਹਾਂ, ਉਹਨੂੰ ਕੋਈ ਖਤਮ ਕਰ ਦਿੱਤਾ ਗਿਆ। ਜਿਹੜਾ ਧਰਨਾ ਇੱਥੇ ਇਕੱਠ ਕਰਨ ਲਈ ਪੁਆਧ ਦੇ ਲੋਕਾਂ ਨੇ ਵੀ ਅਸੀਂ ਕਿਸਾਨਾਂ ਦੇ ਨਾਲ ਆ, ਉਹਨੂੰ ਇਕੱਠੇ ਨਹੀਂ ਹੋਣ ਦਿੱਤਾ ਗਿਆ। ਇਹ ਸਰਕਾਰ ਦੀ ਨੀਅਤ ਤੇ ਨੀਤੀ ਆ, ਪਰ ਅਸੀਂ ਕਹਿੰਦੇ ਕਦੇ ਵੀ ਸਰਕਾਰ ਰੋਕ ਨਹੀਂ ਪਊਗੀ। ਅੱਜ ਵੀ ਕਿਸਾਨ ਪੂਰੇ ਪੰਜਾਬ ਦੇ ਅੰਦਰ ਜਿਹੜਾ ਡੀਸੀ ਦਫ਼ਤਰਾਂ 'ਚ ਮੰਗ ਪੱਤਰ ਦੇਣ ਆਏ ਆ, ਜੇ ਅੱਜ ਨਹੀਂ ਰੁਕੇ ਹੋਏ ਤਾਂ ਅਗਲੇ ਐਲਾਨਾਂ 'ਚ ਵੀ ਕਿਸਾਨ ਰੁਕਣ ਵਾਲੇ ਨਹੀਂ ਹੈਗੇ। ਜਿਹੜੇ ਚੌਵੀ ਦੀ ਪੀਸੀ ਵਿੱਚ ਐਲਾਨ ਕੀਤੇ ਸੀਗੇ, ਉਹ ਐਲਾਨ ਜਿਉਂ ਦੇ ਤਿਉਂ ਰਹਿਣਗੇ, ਉਹਨਾਂ ਵਿੱਚ ਕੋਈ ਵੀ ਬਦਲਾਅ ਨਹੀਂ ਲਿਆਂਦਾ ਜਾਊਗਾ। ਮਨਦੀਪ ਸਿੰਘ ਜੀ ਸਿੱਧੂ ਪ੍ਰੈਸ ਨੂੰ ਇਹ ਗੱਲ ਕਹਿੰਦਾ, ਮਿੱਤਰ ਆ ਸਾਡਾ ਮਨਦੀਪ ਸਿੰਘ ਇੱਥੋਂ ਦਾ ਡੀਆਈਜੀ ਰੇਂਜ ਦਾ, ਵੀ ਮੈਂ ਕਿਹੜਾ ਰਿਟਾਇਰ ਹੋ ਚੱਲਿਆ। ਤੇ ਅਸੀਂ ਅਸੀਂ ਸਿੱਧੂ ਸਾਹਿਬ ਨੂੰ ਕਹਿੰਦੇ, ਅਸੀਂ ਕਿਹੜਾ ਜਥੇਬੰਦੀਆਂ ਛੱਡ ਚੱਲੇ, ਅਸੀਂ ਵੀ ਜੀਂਦੇ ਜਾਗਦੇ ਹਾਂ। ਹਾਂ, ਕਿਤੇ ਤੁਹਾਡੇ ਨਾਲ ਕੋਈ ਵਿਅਕਤੀਗਤ ਹੀ ਸਾਡਾ ਰੌਲਾ ਨਹੀਂ, ਜੇ ਰਿਟਾਇਰ ਹੋ ਵੀ ਜਾਓਗੇ, ਜਿਵੇਂ ਦੋ ਇਹ ਕੀ ਕਹਿੰਦੇ ਉਹਨੂੰ, ਦੋ ਜਸਕਰਨ ਸਿੰਘ ਤੇ ਇੱਕ ਭਾਰਗਵ, ਹੁਣ ਨਾ ਠੇਕੇ ਤੇ ਰੱਖੇ ਹੀ ਹੋਏ ਨੇ ਨਾ ਪੰਜਾਬ ਸਰਕਾਰ ਨੇ।